ਅਸੀਂ ਬਹੁਤ ਖੁਸ਼ ਵਾਂ, ਸਾਨੂੰ ਬਹੁਤ ਖੁਸ਼ੀ ਹੋਈ ਆ ਵੀ ਇੱਕ ਤੇ ਦੋ ਦੇਸ਼ਾਂ ਦੀ ਆਪਸ ਵਿੱਚ ਵੀ ਜਿਹੜੀ ਆ ਵਧੀਆ ਇਹਨਾਂ ਦੀ ਹੋਵੇ। ਬਾਕੀ ਗੁਰੂ ਘਰ ਦੇ ਦਰਸ਼ਨ ਕਰਨ ਚੱਲੇ ਆ, ਸਾਨੂੰ ਅੱਤ ਤੋਂ ਅੱਤ ਖੁਸ਼ੀ ਆ।
ਕਿਉਂਕਿ ਪਹਿਲਾਂ ਤੁਹਾਡੇ ਜਿਹੜੇ ਵੀਜ਼ੇ ਨਹੀਂ ਲੱਗੇ ਸੀ ਤਾਂ ਉਦੋਂ ਨਿਰਾਸ਼ਾ ਵੀ ਹੋਈ ਸੀ?
ਬਹੁਤ ਜ਼ਿਆਦਾ। ਜਦੋਂ ਅਸੀਂ ਇੱਥੋਂ ਮੁੜ ਕੇ ਗਏ ਹੈ ਨਾ, ਤੇ ਬਹੁਤ ਸਾਨੂੰ ਨਿਰਾਸ਼ਾ ਵੀ ਅਸੀਂ ਦਰਸ਼ਨ ਨਹੀਂ ਕਰ ਪਾਉਣੇ ਵੀ, ਕਿਉਂਕਿ ਹੁਣ ਕੀ ਪਤਾ ਗੌਰਮੈਂਟ ਨੇ ਸਾਨੂੰ ਵੀਜ਼ਾ ਦੇਣਾ ਕਿ ਨਹੀਂ ਦੇਣਾ। ਤੇ ਜਦੋਂ ਹੁਣ ਸਾਡਾ ਵੀਜ਼ਾ ਆਇਆ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਅਸੀਂ ਕਹਿ ਨਹੀਂ ਸਕਦੇ ਕੁਝ।
ਗਵਰਨਮੈਂਟ ਨੇ ਤੁਹਾਡੀ ਸ਼ਰਧਾ ਦੇਖੀ ਹੈ ਲੋਕਾਂ ਦੀ ਔਰ ਸੰਗਤ ਦੀ ਇੰਨੀ ਸ਼ਰਧਾ ਪਾਰ ਉਹਨਾਂ ਨੂੰ ਮਜਬੂਰ ਹੋਣਾ ਪਿਆ ਹੈ।
ਹਾਂਜੀ ਹਾਂਜੀ ਹਾਂ, ਬਿਲਕੁਲ।
ਤੇ ਕਿਹੜੇ ਕਿਹੜੇ ਗੁਰੂ ਧਾਮਾਂ ਦੇ ਜਿਹੜੇ ਦਰਸ਼ਨ ਕਰਨ ਜਾਣਾ ਸੀ?
ਵੈਸੇ ਤਾਂ ਅਸੀਂ ਹੁਣ ਇੱਥੇ ਨਨਕਾਣਾ ਸਾਹਿਬ ਜਾਵਾਂਗੇ ਸਿੱਧੇ, ਤੇ ਉੱਥੋਂ ਫਿਰ ਵੇਖੋ ਸਾਨੂੰ ਕਿਹੜੇ ਕਿਹੜੇ ਗੁਰਦਰਸ਼ਨ, ਅਸੀਂ ਵੈਸੇ ਤਾਂ ਹੁਣ ਸਾਰੇ ਕਰਕੇ ਆਵਾਂਗੇ ਜੋ ਵੀ ਉੱਥੇ ਗੁਰਦੁਆਰਾ ਸਾਹਿਬ ਆ, ਤੇ ਬਾਕੀ ਹੁਣ ਉਸ ਗੌਰਮੈਂਟ ਦੇ ਵੀ ਥੋੜੇ ਜਿਹੇ ਅਸੀਂ ਮਤਹਿਤ ਹੋ ਜਾਣਾ। ਠੀਕ ਹੈ ਜੀ। ਤੇ ਬਾਕੀ ਅਸੀਂ ਤਾਂ ਆਪਦੇ ਵੱਲੋਂ ਸਾਰੇ ਦਰਸ਼ਨ ਮੇਲੇ ਕਰਕੇ ਆਵਾਂਗੇ।
ਤੁਸੀਂ ਪਹਿਲੀ ਵਾਰੀ ਜਾ ਰਹੇ ਹੋ ਕਿ ਜਾਂ ਤੁਸੀਂ ਪਹਿਲਾਂ ਵੀ ਜਾ ਚੁੱਕੇ ਹੋ?
ਨਹੀਂ, ਪਹਿਲੀ ਵਾਰ, ਪਹਿਲੀ ਵਾਰ। ਮੇਰੀ ਫੈਮਿਲੀ ਦੇ ਵਿੱਚੋਂ ਜੋ ਮੇਰਾ ਪੇਕਾ ਪਰਿਵਾਰ, ਸਹੁਰਾ ਪਰਿਵਾਰ ਹੈ ਨਾ, ਤੇ ਮੈਂ ਉਹਨਾਂ ਵਿੱਚੋਂ ਮੈਂ ਇਕੱਲੀ ਜਾ ਰਹੀ ਹਾਂ।
ਠੀਕ ਹੈ। ਤੇ ਕਿੰਨੀ ਕਿੰਨੀ ਖੁਸ਼ੀ ਹੁੰਦੀ ਹੈ ਜਦੋਂ ਆਪਣੇ ਗੁਰੂ ਧਾਮਾਂ ਦੇ ਦਰਸ਼ਨਾਂ ਲਈ?
ਹਾਂਜੀ। ਮੈਂ ਨਹੀਂ ਤੈਨੂੰ ਮੈਂ ਕਹਿ ਨਹੀਂ ਸਕਦੀ ਕੁਛ ਵੀ। ਮਹਾਰਾਜ ਨੇ ਏਡੀ ਵੱਡੀ ਕਿਰਪਾ ਕੀਤੀ, ਗੁਰੂ ਰਾਮਦਾਸ ਜੀ ਨੇ, ਜਿਨ੍ਹਾਂ ਨੇ ਵਿਛੜਿਆਂ ਨੂੰ ਮਿਲਿਆ ਸਾਨੂੰ। ਰੋਜ਼ ਅਰਦਾਸ ਹੁੰਦੀ ਸੀ ਵੀ ਵਿਛੜੇ ਮਿਲੋ, ਉਹਨਾਂ ਨੇ ਅੱਜ ਸਾਨੂੰ ਮਿਲਿਆ।
ਅਸੀਂ ਅੱਜ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵਿਖੇ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਕਰਨ ਲਈ ਆਪਣੇ ਆਪਣੇ ਜਿਨ੍ਹਾਂ ਦੇ ਵੀਜ਼ੇ ਲੱਗੇ ਆ, ਪਾਸਪੋਰਟ ਪ੍ਰਾਪਤ ਕਰਨ ਲਈ ਆਏ ਆ। ਜੋ ਜਥਾ 4 ਨਵੰਬਰ ਨੂੰ ਜਾਏਗਾ। 4 ਨਵੰਬਰ ਨੂੰ ਸਵੇਰੇ ਜਥਾ ਪਾਕਿਸਤਾਨ ਦੀ ਧਰਤੀ ਤੇ ਪੈਰ ਰੱਖੇਗਾ। ਉੱਥੋਂ ਇਮੀਗ੍ਰੇਸ਼ਨ ਕਰਾ ਕੇ ਜਥਾ ਗੁਰਦੁਆਰਾ ਨਨਕਾਣਾ ਸਾਹਿਬ, ਜਨਮ ਸਥਾਨ ਗੁਰੂ ਨਾਨਕ ਦੇਵ ਜੀ ਵਿਖੇ ਪਹੁੰਚੇਗਾ। ਉੱਥੇ ਪਹੁੰਚ ਕੇ ਸੰਗਤਾਂ ਲੋਕਲ ਗੁਰਦੁਆਰੇ ਜੋ ਪਾਕਿਸਤਾਨ ਦੇ ਗੁਰੂ ਨਾਨਕ ਸਾਹਿਬ ਦੇ ਹਨ, ਉਹਨਾਂ ਦੇ ਦਰਸ਼ਨ ਦਿਦਾਰੇ ਕਰਨਗੇ। ਉਸ ਤੋਂ ਉਪਰੰਤ ਗੁਰਦੁਆਰਾ ਸੱਚਾ ਸੌਦਾ, ਜਿੱਥੇ ਗੁਰੂ ਸਾਹਿਬ ਨੂੰ 20 ਰੁਪਈਏ ਦਿੱਤੇ ਗਏ ਸਨ, ਵੀ ਤੂੰ ਹੁਣ ਵਪਾਰ ਕਰਕੇ ਆ ਮਾਤਾ ਕਾਲੂ ਨੇ, ਪਰ ਗੁਰੂ ਸਾਹਿਬ ਨੇ ਤਾਂ 20 ਰੁਪਏ ਦੇ ਲੰਗਰ ਛਕਾ ਤਾ ਸਾਧੂਆਂ ਸੰਤਾਂ ਨੂੰ ਤੇ ਘਰ ਆ ਗਏ। ਘਰ ਆਇਆਂ ਦੇ ਚਪੇੜਾਂ ਵੀ ਮਾਰੀਆਂ ਗਈਆਂ। ਉਪਰੰਤ ਉਸ ਗੁਰਦੁਆਰੇ ਦੇ ਵੀ ਦਰਸ਼ਨ ਕੀਤੇ ਜਾਣਗੇ ਤੇ ਜੋ ਗੁਰਦੁਆਰੇ ਗੁਰੂ ਨਾਨਕ ਸਾਹਿਬ ਦੇ ਲੋਕਲ ਹਨ, ਜਿੱਥੇ ਉਹ ਖੇਡਦੇ ਰਹੇ ਹਨ ਗਲੀਆਂ ਦੇ ਵਿੱਚ, ਗੁਰਦੁਆਰਾ ਪੱਟੀ ਸਾਹਿਬ ਹੈ, ਗੁਰਦੁਆਰਾ ਜਿੱਥੇ ਸੱਪ ਨੇ ਛਾਂ ਕੀਤੀ ਉਹ ਹੈ, ਉਹਦੇ ਦਰਸ਼ਨ ਦਿਦਾਰੇ ਕਰਨਗੇ। ਉਸ ਤੋਂ ਅਗਲੇ ਦਿਨ ਸੰਗਤਾਂ ਜੋ ਹੈ ਪੰਜਾ ਸਾਹਿਬ ਗੁਰਦੁਆਰਾ ਸਾਹਿਬ ਲਈ ਰਵਾਨਾ ਹੋਣਗੀਆਂ। ਬੱਸਾਂ ਰਾਹੀਂ ਗੁਰਦੁਆਰਾ ਸਾਹਿਬ ਪੰਜਾ ਸਾਹਿਬ ਪਹੁੰਚਿਆ ਜਾਵੇਗਾ। ਗੁਰਦੁਆਰਾ ਪੰਜਾ ਸਾਹਿਬ ਦੇ ਅੰਦਰ ਅੰਦਰ ਹੀ ਰਹਿਣ ਦਿੱਤਾ ਜਾਂਦਾ ਹੈ, ਕੋਈ ਉੱਥੇ ਪ੍ਰੋਬਲਮ ਹੈ, ਬਾਹਰ ਨਹੀਂ ਸੰਗਤਾਂ ਨੂੰ ਘੁੰਮਣ ਦਿੱਤਾ ਜਾਂਦਾ।
ਕਿੰਨੀ ਮਨ ਦੇ ਵਿੱਚ ਖੁਸ਼ੀ ਹੈ ਜੀ ਗੁਰੂ ਧਾਮਾਂ 'ਚ?
ਮੈਂ ਕਿਹਾ ਜੀ, ਮੈਂ ਛੇਵੀਂ ਵਾਰੀ ਜਾ ਰਿਹਾ, ਮੇਰਾ ਹਰ ਵਾਰੀ ਦਿਲ ਕਰਦਾ ਵੀ ਮੈਂ ਗੁਰੂ ਸਾਹਿਬ ਦੇ ਦਰਸ਼ਨ ਕਰਾਂ, ਕਿਉਂਕਿ ਸਾਡੇ ਗੁਰੂ ਸਾਹਿਬ ਉਹਨਾਂ ਦੇ ਚਲਾਏ ਹੋਏ ਇਹ ਪੰਥ ਹੈ ਜੋ ਅੱਜ ਕਾਮਯਾਬ ਹੋਇਆ ਹੈ। ਗੁਰਦੁਆਰਾ ਪੰਜਾ ਸਾਹਿਬ ਤੋਂ ਭੋਗ ਪੈ ਜਾਏਗਾ ਤੇ ਉਸ ਤੋਂ ਉਪਰੰਤ ਅਸੀਂ ਲਾਹੌਰ ਲਈ ਰਵਾਨਾ ਹੋਵਾਂਗੇ। ਲਾਹੌਰ ਵਿਖੇ ਗੁਰੂ ਅਰਜਨ ਦੇਵ ਜੀ ਦੇ ਸੀਸ ਦੇ ਉੱਤੇ ਰੇਤਾ ਪਾਈ ਗਈ ਸੀ, ਉਹਨਾਂ ਨੂੰ ਉੱਥੇ ਸ਼ਹੀਦ ਕੀਤਾ ਗਿਆ ਸੀਗਾ। ਉੱਥੇ ਲਾਹੌਰ ਦੇ ਵਿੱਚ ਹੀ ਛੋਟੇ ਹੋਰ ਗੁਰਦੁਆਰੇ ਵੀ ਹਨ। ਗੁਰਦੁਆਰਾ ਰਾਮਦਾਸ ਗੁਰੂ ਜੀ ਦਾ ਜਨਮ ਸਥਾਨ ਉੱਥੇ ਹੈ, ਉੱਥੇ ਹੀ ਦਰਸ਼ਨ ਦਿਦਾਰੇ ਕੀਤੇ ਜਾਣਗੇ ਤੇ ਦਰਸ਼ਨ ਦਿਦਾਰੇ ਕਰਕੇ ਗੁਰਦੁਆਰਾ ਕਰਤਾਰਪੁਰ ਸਾਹਿਬ ਨੂੰ ਵੀ ਜਾਇਆ ਜਾਏਗਾ, ਉੱਥੇ ਰਾਤ ਰਹਿਣ ਦਾ ਵੀ ਪ੍ਰੋਗਰਾਮ ਹੈ। ਉਸ ਦੇ ਉਪਰੰਤ ਉੱਥੇ ਗੁਰਦੁਆਰਾ ਰੋੜੀ ਸਾਹਿਬ ਨੂੰ ਜਾਇਆ ਜਾਏਗਾ, ਜਿੱਥੇ ਗੁਰੂ ਨਾਨਕ ਦੇਵ ਜੀ ਰੋੜਾਂ ਦੇ ਉੱਤੇ ਸੁੱਤੇ ਪਏ ਸਨ। ਉਸ ਤੋਂ ਬਾਅਦ ਉਹ ਜਥਾ ਜੋ ਹੈ ਪੂਰੇ ਦਾ ਪੂਰਾ ਵਾਪਸ ਆਏਗਾ। ਪਹਿਲੇ ਸਾਡਾ ਇਹ ਜਥਾ ਜਾਣ ਦਾ ਪ੍ਰੋਗਰਾਮ ਜੋ ਹੈ ਸੈਂਟਰ ਗੌਰਮੈਂਟ ਵੱਲੋਂ ਰੱਦ ਕਰ ਦਿੱਤਾ ਗਿਆ ਸੀ, ਪਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਜੀ ਦੀਆਂ ਯਤਨਾਂ ਸਦਕਾ ਇਹ ਸੰਭਵ ਹੋਇਆ ਕਿ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਲਈ ਸੰਗਤਾਂ ਨੂੰ ਵੀਜ਼ੇ ਮਿਲੇ ਹਨ। ਵੀਜ਼ੇ 2185 ਦੇ ਕਰੀਬ ਹਨ। 5-6 ਵਿਸ਼ੇ ਕੋਈ ਵੀਜ਼ੇ ਜੋ ਹਨ ਉਹ ਟੈਕਨੀਕਲ ਕਾਰਨਾਂ ਕਰਕੇ ਰੱਦ ਹੋਏ ਹਨ, ਲੇਕਿਨ ਇਸ ਵਾਰ ਸਾਰੇ ਦੇ ਸਾਰੇ ਹੀ ਵੀਜ਼ੇ ਲੱਗੇ ਹਨ। ਸੰਗਤਾਂ ਬਹੁਤ ਖੁਸ਼ ਹਨ ਆਪਣੇ ਗੁਰੂ ਸਾਹਿਬ ਜੀ ਦੇ ਗੁਰਦੁਆਰਿਆਂ ਦੇ ਦਰਸ਼ਨ ਦਿਦਾਰੇ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਹਰ ਸਾਲ ਇੱਕ ਵਿਸ਼ੇਸ਼ ਜਥਾ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਭੇਜਿਆ ਜਾਂਦਾ। ਇਸ ਸਾਲ ਵੀ ਇਹ ਜਥਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਭੇਜਣ ਲਈ ਸੰਗਤਾਂ ਕੋਲੋਂ ਪਾਸਪੋਰਟ ਮੰਗੇ ਗਏ ਸਨ।
ਪਰ ਭਾਰਤ ਸਰਕਾਰ ਵੱਲੋਂ ਜਿਹੜਾ ਉਹ ਸੁਰੱਖਿਆ ਦਾ ਰੀਜਨ ਦੇ ਕੇ ਜਥੇ ਤੇ ਜਾਣ ਤੇ ਰੋਕ ਲਗਾ ਦਿੱਤੀ ਗਈ ਸੀ। ਸੰਗਤਾਂ ਵੱਲੋਂ ਸਾਡੇ ਪਾਸ 2000 ਦੇ ਲਗਭਗ ਪਾਸਪੋਰਟ ਜਮ੍ਹਾਂ ਕਰਵਾਏ ਗਏ ਸਨ, ਪਰ ਜਦੋਂ ਸੰਗਤਾਂ ਜਥੇ ਨੂੰ ਜਾਣ ਤੇ ਰੋਕ ਲੱਗ ਗਈ, ਉਸ ਸਮੇਂ ਸੰਗਤਾਂ ਵੱਲੋਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੀ ਪੱਧਰ ਤੇ ਵਿਰੋਧ ਕੀਤਾ ਗਿਆ। ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਸਖਤ ਰੋਸ ਪ੍ਰਗਟ ਕੀਤਾ ਗਿਆ, ਜਿਸ ਦੇ ਫਲਸਰੂਪ ਭਾਰਤ ਸਰਕਾਰ ਨੂੰ ਜਥਾ ਭੇਜਣ ਦੇ ਫੈਸਲੇ ਤੇ ਦੁਬਾਰਾ ਵਿਚਾਰ ਕਰਕੇ ਜਥਾ ਭੇਜਣ ਦੀ ਇਜਾਜ਼ਤ ਦਿੱਤੀ ਗਈ। ਹੁਣ ਇਹ ਜਥਾ ਜਿਹੜਾ ਉਹ 4 ਨਵੰਬਰ ਨੂੰ ਜਾ ਰਿਹਾ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਸੁਣਾ ਦਿੱਤਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਤੇ ਅਜਿਹੇ ਗੁਰੂ ਜੀ ਦਾ ਹਰ ਜਨਮ ਦਿਹਾੜਾ, ਪ੍ਰਕਾਸ਼ ਦਿਹਾੜਾ ਮਨਾਉਣਾ ਹਰ ਸਿੱਖ ਦਾ ਫਰਜ਼ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਲਈ ਇਕੱਲੇ ਸਿੱਖ ਹੀ ਨਹੀਂ, ਹਿੰਦੂ, ਮੁਸਲਮਾਨ, ਸਿੱਖ ਸਾਰੇ ਹੀ ਰਲ ਕੇ ਮਨਾਉਂਦੇ ਨੇ ਪਾਕਿਸਤਾਨ ਸਥਿਤ ਗੁਰਧਾਮਾਂ ਲਈ। ਤੇ ਹੁਣ ਵੀ ਜਥਾ ਜਿਹੜਾ ਉਹ ਜਾ ਰਿਹਾ, ਉੱਥੇ ਜਿਹੜੇ ਸਿੰਧੀ ਸਿੱਖ ਨੇ, ਮੁਸਲਮਾਨ ਆਉਂਦੇ ਨੇ ਤੇ ਇੱਧਰੋਂ ਸਿੱਖ ਜਾਂਦੇ ਨੇ, ਬੜੀ ਸ਼ਰਧਾ ਨਾਲ ਗੁਰਪੁਰਬ ਮਨਾਉਂਦੇ ਨੇ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਉਹਨਾਂ ਯਾਤਰੂਆਂ ਨੂੰ ਵਧਾਈ ਦਿੰਦਾ ਜਿਨ੍ਹਾਂ ਦੇ ਵੀਜ਼ੇ ਲੱਗ ਗਏ ਨੇ। ਗੁਰੂ ਮਹਾਰਾਜ ਉਹਨਾਂ ਨੂੰ ਤੰਦਰੁਸਤੀ, ਸਿਹਤਯਾਬੀ ਬਖਸ਼ਣ। ਇਹ ਜਥਾ ਜਿਹੜਾ ਉਹ 4 ਨਵੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਤੋਂ ਰਵਾਨਾ ਹੋ ਰਿਹਾ। ਇਹ ਜਥਾ ਗੁਰਦੁਆਰਾ ਨਨਕਾਣਾ ਸਾਹਿਬ, ਗੁਰਦੁਆਰਾ ਡੇਰਾ ਸਾਹਿਬ, ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਗੁਰਦੁਆਰਾ ਸੱਚਾ ਸੌਦਾ ਦੇ ਦਰਸ਼ਨ ਕਰਕੇ 13 ਨਵੰਬਰ ਨੂੰ ਵਾਪਸ ਪੰਜਾਬ ਆਏਗਾ। ਇਸ ਜਥੇ ਦੀ ਅਗਵਾਈ ਬੀਬੀ ਗੁਰਿੰਦਰ ਕੌਰ ਜੀ ਭੋਲੂਵਾਲ ਪਾਰਟੀ ਲੀਡਰ ਵਜੋਂ ਕਰ ਰਹੇ ਨੇ। ਉਹਨਾਂ ਨਾਲ ਡਿਊਟੀ ਪਾਰਟੀ ਲੀਡਰ ਵਜੋਂ ਸਰਦਾਰ ਗੁਰਮੀਤ ਸਿੰਘ ਜੀ ਬੂਹ, ਮੈਂਬਰ ਸ਼੍ਰੋਮਣੀ ਕਮੇਟੀ ਜਾ ਰਹੇ ਨੇ।